ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰ ਰਹੇ ਹਾਂ ਗੁਲਦਾਉਦੀ ਬਾਰੇ। ਗੁਲਦਾਉਦੀ ਦੇ ਫਲਾਵਰ ਜਿਹੜੇ ਸਾਰਾ ਸਿਆਲ ਵਧੀਆ ਤਰੀਕੇ ਨਾਲ ਰਹਿੰਦੇ ਆ। ਤੇ ਆਪਾਂ ਪਹਿਲਾਂ ਵੀਡੀਓ ਪਾਈਆਂ ਸੀ ਇਹਦੀ ਕਟਿੰਗ ਕਿਸ ਹਿਸਾਬ ਨਾਲ ਲਗਾਉਣੀ ਆ, ਤੇ ਉਹਦਾ ਦੱਸਿਆ ਹੈਗਾ ਵੀ ਬੂਟੇ ਗਮਲੇ 5-5 ਸਾਲ ਆਰਾਮ ਨਾਲ ਚੱਲਣਗੇ। ਤੇ ਅੱਜ ਕੱਲ੍ਹ ਜਦੋਂ ਇਹਨਾਂ ਦੇ ਫੁੱਲ ਮਿਟ ਜਾਂਦੇ ਪੁਰਾਣੇ ਬੂਟਿਆਂ ਤੋਂ, ਇਹਨਾਂ ਦੀ ਜੜ੍ਹਾਂ ਤੋਂ ਇਸ ਹਿਸਾਬ ਨਾਲ ਬੂਟੇ ਨਵੇਂ ਫੁੱਟੇ ਆਉਂਦੇ ਆ। ਤੇ ਨਵੇਂ ਬੂਟੇ ਉਦੋਂ ਤੱਕ ਗਰੋਥ ਨਹੀਂ ਕਰਦੇ ਜਦ ਤੱਕ ਆਪਾਂ ਪੁਰਾਣੇ ਬੂਟਿਆਂ ਨੂੰ ਕਟਿੰਗ ਨਹੀਂ ਕਰ ਦਿੰਦੇ। ਪੁਰਾਣੇ ਬੂਟੇ ਚਾਹੇ ਕੋਈ ਥੋੜ੍ਹਾ ਚੰਗਾ ਚਾਹੇ ਕੋਈ ਮਾੜਾ, ਇਸ ਨੂੰ ਐਨ ਮਿੱਟੀ ਦੇ ਬਰਾਬਰ ਤੋਂ ਲਾ ਕੇ ਕੱਟ ਦੇਣਾ ਆਪਾਂ। ਤੇ ਕਿਉਂਕਿ ਇਹਨਾਂ ਦਾ ਹੁਣ ਸੀਜ਼ਨ ਲੰਘ ਚੁੱਕਿਆ, ਮਾਰਚ ਮਹੀਨਾ ਚੱਲਦਾ ਤੇ ਇਹਨਾਂ ਦਾ ਸੀਜ਼ਨ ਲੰਘ ਚੁੱਕਿਆ, ਅੱਗੇ ਹੁਣ ਇਹਨਾਂ ਨੂੰ ਫਲਾਵਰ ਨਹੀਂ ਆਉਣੇ। ਤੇ ਬਾਕੀ ਕਿ ਹੁਣ ਇਹਨਾਂ ਨੂੰ ਫਲਾਵਰ ਨਹੀਂ ਆਉਣੇ, ਤੇ ਜੇ ਆਪਾਂ ਇਹਨੂੰ ਨਹੀਂ ਕੱਟਦੇ ਤਾਂ ਫਿਰ ਇਹਦੀ ਪਨੀਰੀ ਦੇ ਨਵੇਂ ਬੂਟੇ ਜਿਹੜੇ ਉਹ ਦਾਣਾ ਚੱਲਣੇ ਨਹੀਂ। ਤੇ ਇਹਨਾਂ ਨੂੰ ਆਪਾਂ ਐਨ ਮਿੱਟੀ ਦੇ ਬਰਾਬਰ ਨੂੰ ਲਾ ਕੇ ਕੱਟ ਦੇਣਾ। ਤੇ ਇਹ ਜਿਹੜਾ ਮੌਸਮ ਹੈ, ਇਸ ਹਿਸਾਬ ਨਾਲ ਆਪਾਂ ਪੱਧਰੇ ਕਰ ਲੈਣਾ ਤੇ ਇਹਨੂੰ ਹਲਕੀ ਹਲਕੀ ਗੋਡੀ ਦੇ ਦੇਣੀ ਆ। ਤੇ ਆਹ ਚਲੋ ਪਾਣੀ ਦੇਖੋ ਥੋੜ੍ਹੇ ਜਿਹੇ ਕੰਬਲਾਏ ਆ, ਪਾਣੀ ਆਪਾਂ ਪਾਇਆ ਨਹੀਂ ਸੀਗਾ। ਤੇ ਬਾਕੀ ਹੋਰ ਇਹਨੂੰ ਕੁਛ ਵੀ ਖਾਦ ਪਾਉਣ ਦੀ ਜ਼ਰੂਰਤ ਨਹੀਂ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਆਪਾਂ ਇਸ ਨੂੰ ਖਾਦ ਨਹੀਂ ਦੇਣੀ। ਸਿਰਫ ਤੇ ਸਿਰਫ ਪਾਣੀ ਪਾਉਣਾ ਆਪਾਂ ਇਸ ਨੇ ਇਹਨਾਂ ਦੇ ਗਮਲਿਆਂ ਵਿੱਚ, ਸਿਰਫ ਤੇ ਸਿਰਫ ਪਾਣੀ। ਤੇ ਇਹਨਾਂ ਦੀ ਗਮਲੇ ਸਫਾਈ ਇੱਕ ਵਾਰੀ ਚੰਗੀ ਤਰ੍ਹਾਂ ਕਰ ਦੇਣੀ। ਬਾਅਦ ਵਿੱਚ ਆਪਾਂ ਨੂੰ ਇਸ ਨੂੰ ਸਾਰਾ ਗਰਮੀਆਂ ਗੋਡੀ ਦੇਣ ਦੀ ਵੀ ਜ਼ਰੂਰਤ ਨਹੀਂ, ਕੁਛ ਕਰਨ ਦੀ ਜ਼ਰੂਰਤ ਨਹੀਂ। ਤੇਲੇ ਦੀ ਆਪਾਂ ਨੂੰ ਵੀ ਫਿਕਰ ਕਰਨ ਦੀ ਕੋਈ ਲੋੜ ਨਹੀਂ, ਤੇਲਾ ਪਿਆ ਪਿਆ ਰਵੇ, ਤੇਲਾ ਕੋਈ ਇਸ ਨੂੰ ਗਰਮੀਆਂ 'ਚ ਨੁਕਸਾਨ ਨਹੀਂ ਕਰੂਗਾ। ਤੇ ਤੇਲਾ ਹੋਵੇ ਵੀ ਹੈ, ਜਿੱਦਾਂ ਆਪਣੇ ਇਹਨਾਂ ਨੂੰ ਤੇਲਾ ਹਲਕਾ ਹਲਕਾ ਹੈਗਾ, ਆਪਾਂ ਨੂੰ ਕੋਈ ਸਪਰੇਅ ਨਹੀਂ ਕਰਨੀ ਇਸ ਨੂੰ, ਕੁਛ ਨਹੀਂ ਕਰਨਾ। ਸਿਰਫ ਆਪਾਂ ਇਸ ਨੂੰ ਗੋਡੀ ਦੇ ਕੇ ਤੇ ਬਾਅਦ 'ਚ ਸਾਰੀਆਂ ਗਰਮੀਆਂ ਆਪਾਂ ਇਸ ਨੂੰ ਹਲਕਾ ਹਲਕਾ ਪਾਣੀ ਪਾਈ ਜਾਣਾ ਦੂਏ ਤੀਏ ਦਿਨ। ਪਾਣੀ ਵੀ ਬਾਹਲਾ ਜ਼ਿਆਦਾ ਦੇਣ ਦੀ ਜ਼ਰੂਰਤ ਨਹੀਂ, ਇਸ ਹਿਸਾਬ ਨਾਲ ਆਪਾਂ ਗਮਲੇ ਪੱਧਰੇ ਕਰ ਲੈਣੇ। ਤੇ ਬਾਕੀ ਇਹਨਾਂ ਨੂੰ ਮੁੱਢੋਂ ਹੋਰ ਬੂਟੇ ਫੁੱਟਣਗੇ ਨਵੇਂ, ਤੇ ਆਪਾਂ ਹਰੇਕ ਗਮਲੇ 'ਚ ਚਾਰ ਚਾਰ ਪੰਜ ਪੰਜ ਬੂਟੇ ਰੱਖ ਲੈਣੇ, ਬਾਕੀ ਆਪਾਂ ਪੱਟ ਦੇਣੇ। ਤੇ ਵੈਸੇ ਇਹਨਾਂ 'ਚ ਉੱਗੇ ਹੀ ਘੱਟ ਆ ਐਤਕੀ, ਵਧੀਆ ਉੱਗੇ ਆ, ਹਜੇ ਹੋਰ ਉੱਗਣਗੇ ਤਾਂ ਆਪਾਂ ਕੱਢ ਦੇਣੇ। ਪੰਜ ਪੰਜ ਛੇ ਛੇ ਬੂਟੇ ਤੱਕ ਵੀ ਰੱਖ ਸਕਦੇ, ਇਸ ਤੋਂ ਜ਼ਿਆਦਾ ਨਹੀਂ ਰੱਖਣ ਦੀ ਜ਼ਰੂਰਤ। ਤੇ ਬਾਕੀ ਇਸ ਢੰਗ ਨਾਲ ਇਹਦੀ ਦੇਖਭਾਲ ਕਰਨੀ, ਕੋਈ ਜ਼ਿਆਦਾ ਖੇਚਲ ਕਰਨ ਦੀ ਜ਼ਰੂਰਤ ਨਹੀਂ। ਬਾਕੀ ਇਸ ਨੂੰ ਸਿਰਫ ਪਾਣੀ ਦੇ ਉੱਤੇ ਹੀ ਸਾਰਾ ਗਰਮੀਆਂ ਪਲ ਜਾਣਗੇ, ਵਧੀਆ ਤਰੀਕੇ ਨਾਲ ਬੂਟੇ ਹੋ ਜਾਣਗੇ। ਜਦੋਂ ਕਿ 6-6 ਇੰਚ ਦੇ ਬੂਟੇ ਹੋ ਗਏ, ਫਿਰ ਆਪਾਂ ਇਸ ਨੂੰ ਉੱਪਰੋਂ ਕਟਿੰਗ ਕਰ ਸਕਦੇ ਹਾਂ, ਉੱਤੋਂ ਹੋਰ ਸੰਘਣੇ ਹੋ ਜਾਣਗੇ ਤੇ ਇਹਨਾਂ ਨੂੰ ਕੋਈ ਖੇਚਲ ਕਰਨ ਦੀ ਜ਼ਰੂਰਤ ਨਹੀਂ। ਤੇ ਦੂਜੇ ਸਾਲ 'ਤੇ ਇਹਨਾਂ ਨੂੰ ਬਹੁਤ ਹੀ ਜ਼ਿਆਦਾ ਵਧੀਆ ਫੁੱਲ ਆਉਣਗੇ। ਜਿੱਦਾਂ ਇਹਦਾ ਬੂਟਾ ਪੁਰਾਣਾ ਹੁੰਦਾ ਜਾਊਗਾ, ਉੱਦਾਂ ਦਾ ਫੁੱਲਾਂ ਦੀ ਗਿਣਤੀ ਇਹਦੇ ਵਧੀ ਜਾਊਗੀ, ਹਰ ਸੀਜ਼ਨ 'ਚ ਵਧੀਆ ਫੁੱਲ ਆਉਣਗੇ। ਤੇ ਬਾਕੀ ਆਪਾਂ ਵੀਡੀਓ ਪਾਵਾਂਗੇ ਹੁਣ ਸਿਆਲੋਂ ਗਰਮੀਆਂ ਤੋਂ ਬਾਹਰ, ਤੇ ਉਦੋਂ ਇਹਨੂੰ ਕਿਹੜੀ ਖਾਦ ਪਾਈਏ। ਫੁੱਲਾਂ ਦੇ ਟਾਈਮ ਆਪਾਂ ਇਸ ਨੂੰ ਹਲਕੀ ਜਿਹੀ ਖਾਦ ਪਾਉਣੀ ਹੈ, ਬਾਕੀ ਇਸ ਨੂੰ ਕੋਈ ਜ਼ਰੂਰਤ ਨਹੀਂ। ਓਕੇ, ਧੰਨਵਾਦ ਜੀ ਸਾਰਿਆਂ ਦਾ ਜੀ। ਤੇ ਇੰਨੀ ਕੁ ਵੀਡੀਓ ਸੀ ਆਪਣੀ ਗੁਲਦਾਉਦੀ ਦੇ ਬੂਟੇ ਬਾਰੇ। ਕਿ ਧੰਨਵਾਦ ਜੀ ਸਾਰਿਆਂ ਦਾ ਜੀ।